ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲਾਂ ਦੇ ਸਟਾਫ ਲਈ ਸੱਤਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਕੀਤੀਆਂ ਨੇ ਅਤੇ ਕਮੇਟੀ ਦੇ ਸਟਾਫ ਵਾਸਤੇ ਤਨਖਾਹਾਂ ਵਿੱਚ ਦਸ ਫੀਸਦ ਵਾਧੇ ਦਾ ਫੈਸਲਾ ਕੀਤਾ ਹੈ। ਇਹ ਜਾਣਕਾਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਅਤੇ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਪ੍ਰੈਸ ਕਾਨਫਰੰਸ ਵਿੱਚ ਦਿੱਤੀ। ਕਮੇਟੀ ਦੀ ਕਾਰਜਕਾਰਨੀ ਦੀ ਮੀਟਿੰਗ ਤੋਂ ਬਾਅਦ ਹਰਮੀਤ ਸਿੰਘ ਕਾਲਕਾ ਤੇ ਜਗਦੀਪ ਸਿੰਘ ਕਾਹਲੋਂ ਨੇ ਫੈਸਲਿਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਕਿ ਜਿੱਥੇ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਦੇ ਸਟਾਫ ਲਈ ਸੱਤਵਾਂ ਤਨਖਾਹ ਕਮਿਸ਼ਨ ਲਾਗੂ ਕਰਨ ਦਾ ਫੈਸਲਾ ਲਿਆ ਗਿਆ, ਉੱਥੇ ਹੀ ਕੋਰੋਨਾ ਕਾਲ ਅਤੇ ਕਿਸਾਨ ਅੰਦੋਲਨ ਦੇ ਦੌਰਾਨ ਕਮੇਟੀ ਦਾ ਡਟ ਕੇ ਸਾਥ ਦੇਣ ਵਾਲੇ ਸਟਾਫ ਮੁਲਾਜ਼ਮਾਂ ਲਈ ਵੀ ਤਨਖਾਹਾਂ ਵਿੱਚ ਦਸ ਫੀਸਦ ਦਾ ਵਾਧਾ ਕਰਨ ਦਾ ਫੈਸਲਾ ਕੀਤਾ ਗਿਆ। ਉਹਨਾਂ ਦੱਸਿਆ ਕਿ ਨਾਲ ਹੀ ਇਹ ਵੀ ਫੈਸਲਾ ਕੀਤਾ ਗਿਆ ਕਿ ਬੀਤੇ ਸਮੇਂ ਦੌਰਾਨ ਖਾਸ ਤੌਰ ਤੇ ਪਰਮਜੀਤ ਸਿੰਘ ਸਰਨਾ ਅਤੇ ਹਰਵਿੰਦਰ ਸਿੰਘ ਸਰਨਾ ਦੇ ਕਾਰਜਕਾਲ ਦੌਰਾਨ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲਾਂ ਵਿੱਚ ਜੋ ਅੰਨ੍ਹੇਵਾਹ ਭਰਤੀ ਕੀਤੀ ਗਈ ਤੇ ਜਿਹੜੀਆਂ ਪੋਸਟਾਂ ਵੀ ਸਿੱਖਿਆ ਵਿਭਾਗ ਮੁਤਾਬਕ ਨਹੀਂ ਬਣਦੀਆਂ ਸਨ, ਉਹਨਾਂ ਉੱਤੇ ਕੀਤੀ ਭਰਤੀ ਖਾਰਜ ਕੀਤੀ ਜਾਵੇਗੀ ਅਤੇ ਅਜਿਹੇ ਸਟਾਫ ਨੂੰ ਸਿੱਖਿਆ ਵਿਭਾਗ ਦੀ ਨੀਤੀ ਮੁਤਾਬਕ ਕੱਢਿਆ ਜਾਵੇਗਾ।
ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਹੋਈ ਹੈ ਔਰ ਉਹਦੇ ਵਿੱਚ ਬਹੁਤ ਅਹਿਮ ਫੈਸਲੇ ਜਿਹੜੇ ਕਮੇਟੀ ਵੱਲੋਂ ਲਏ ਗਏ। ਜਿਹੜੀਆਂ ਸਾਡੀ ਕੋਰਟਾਂ ਦੇ ਵਿੱਚ ਕੇਸ ਚੱਲ ਰਹੇ ਆ, ਜਿਹੜੇ ਸਕੂਲਾਂ ਦੀਆਂ ਪ੍ਰੋਬਲਮ ਚੱਲ ਰਹੀ ਆ ਫਾਈਨੈਂਸ਼ੀਅਲ, ਇਹਦੇ ਉੱਤੇ ਬੜੀ ਇੱਕ ਵੱਡੀ ਚਰਚਾ ਹੋਈ ਆ ਔਰ ਉਸ ਚਰਚਾ ਦੇ ਬਾਅਦ ਇਹ ਫੈਸਲਾ ਲਿਆ ਗਿਆ ਕਿ ਜਿਹੜਾ ਸੈਵਨਥ ਪੇ ਜਿਹੜਾ ਸਕੇਲ ਹੈ, ਉਹ ਸਕੂਲਾਂ ਦੇ ਸਟਾਫ ਨੂੰ ਦਿੱਤਾ ਜਾਏ ਔਰ ਉਹਨੂੰ ਦੇਣ ਵਾਸਤੇ ਜਿਹੜੇ ਸਾਰਥਕ ਕਦਮ ਚੁੱਕਣੇ ਚਾਹੀਦੇ ਆ, ਤਾਂ ਕਿ ਜਿਹੜੇ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਆਲਰੇਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਅਸਿਸਟੈਂਸ ਲੈ ਕੇ ਕ੍ਰਾਈਸਿਸ ਨੂੰ ਦੂਰ ਕੀਤਾ ਜਾ ਰਿਹਾ ਹੈ, ਔਰ ਇਹ ਸਾਰੀਆਂ ਚੀਜ਼ਾਂ ਨੂੰ ਕਵਰ ਕਰਨ ਵਾਸਤੇ ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਜਿੱਥੇ ਸੈਵਨਥ ਪੇ ਕਮਿਸ਼ਨ ਲਗਾਇਆ ਜਾਏਗਾ, ਉਹਦੇ ਪੇ ਸਕੇਲ ਦੇ ਨਾਲ ਅਗਲੇ ਮਹੀਨੇ ਤੋਂ ਜਿਹੜੀ ਹੈ ਉਹ ਤਨਖਾਹ ਦਿੱਤੀ ਜਾਏਗੀ। ਉਹਦੇ ਨਾਲ ਨਾਲ ਜਿਹੜਾ ਸਟਾਫ ਹੈ, ਜਿਹੜੀ ਜਿਹੜੀ ਰਿਕੁਆਇਰਮੈਂਟ ਤੋਂ ਬਿਨਾਂ ਰੱਖਿਆ ਗਿਆ, ਜਿਹੜੀਆਂ ਪੋਸਟਾਂ ਸਾਡੇ ਡੀਓਈ ਦੇ ਅੰਡਰ ਨਹੀਂ ਆਉਂਦੀਆਂ, ਇਹਨਾਂ ਸਾਰੀਆਂ ਪੋਸਟਾਂ ਨੂੰ ਅਬੋਲਿਸ਼ ਕੀਤਾ ਜਾਏ ਔਰ ਪੋਸਟ ਫਿਕਸੇਸ਼ਨ ਕੀਤੀ ਜਾਏ। ਉਹਨਾਂ ਪੋਸਟਾਂ ਦੇ ਆਧਾਰਿਤ ਦੇ ਉੱਤੇ ਲਾਸਟ ਇਨ ਫਸਟ ਆਊਟ ਦਾ ਜਿਹੜਾ ਸਿਸਟਮ ਹੁੰਦਾ, ਲੀਫੋ ਸਿਸਟਮ, ਉਹਦੇ ਵਿੱਚ ਉਹ ਸਟਾਫ ਨੂੰ ਬਾਹਰ ਕੱਢਣਾ ਪਏਗਾ ਜਿਨ੍ਹਾਂ ਦੀਆਂ ਰਿਕੁਆਇਰਮੈਂਟ ਨਹੀਂ ਨੇ, ਜਿਨ੍ਹਾਂ ਨੂੰ ਪਿਛਲੇ ਸਮੇਂ ਦੇ ਵਿੱਚ, ਖਾਸ ਤੌਰ ਤੇ ਮੈਂ ਕਹਿਣਾ ਚਾਹਾਂਗਾ ਕਿ ਜਿਸ ਵਕਤ ਸਰਨਾ ਸਾਹਿਬ ਦੀ ਕਮੇਟੀ ਸੀ, ਉਸ ਵਕਤ ਜਿਸ ਤਰੀਕੇ ਦੇ ਨਾਲ ਅੰਧਾ ਧੁੰਦ ਅੱਖਾਂ ਬੰਦ ਕਰਕੇ ਜਿਹੜਾ ਸਟਾਫ ਭਰਤੀ ਕੀਤਾ, ਜਿਹਦੇ ਕਰਕੇ ਫਾਈਨੈਂਸ਼ੀਅਲ ਕ੍ਰਾਈਸਿਸ ਵਿੱਚ ਗਏ, ਉਹਦੀ ਪਾਲਿਸੀ ਬਣਾਈ ਜਾ ਰਹੀ ਹੈ। ਔਰ ਇਹ ਪਾਲਿਸੀ ਵੀ ਸਰਕਾਰੀ ਜਿਹੜੇ ਅਦਾਰੇ ਨੇ, ਡਿਪਾਰਟਮੈਂਟ ਆਫ ਐਜੂਕੇਸ਼ਨ ਜਿਹੜਾ ਹੈਗਾ, ਇਹ ਉਹਨਾਂ ਦੇ ਆਧਾਰਿਤ ਹੋਏਗੀ, ਨਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਪਣੀ ਕੋਈ ਅਲੱਗ ਪਾਲਿਸੀ ਬਣੇਗੀ, ਤੇ ਤਾਂ ਕਿ ਕੋਈ ਇਹ ਨਾ ਕਹਿ ਸਕੇ ਕਿ ਕਿਸੇ ਬੰਦੇ ਆਪਣੇ ਨੂੰ ਬਚਾਉਣ ਵਾਸਤੇ ਪਾਲਿਸੀ ਬਣਾਈ ਗਈ ਹੈ। ਸੋ ਬਿਲਕੁਲ ਟਰਾਂਸਪੇਰੈਂਟ ਪਾਲਿਸੀ ਇਹ ਬਣੇਗੀ, ਲਾਸਟ ਇਨ ਫਸਟ ਆਊਟ, ਔਰ ਜਿਹੜੀ ਸੀਟਾਂ ਦੇ ਉੱਤੇ ਜਿਹੜੀਆਂ ਪੋਸਟਾਂ ਦੀ ਰਿਕੁਆਇਰਮੈਂਟ ਨਹੀਂ ਹੈ, ਉਹਨਾਂ ਦੇ ਸਾਰੇ ਸਟਾਫ ਨੂੰ ਬਾਹਰ ਕੱਢਣ ਕੱਢਿਆ ਜਾਏਗਾ। ਉਹਨਾਂ ਨੂੰ ਕੱਢਣ ਵਾਸਤੇ ਜਿਹੜਾ ਫਾਈਨੈਂਸ਼ੀਅਲ ਉਹਨਾਂ ਦੇ ਹੈਗਾ ਜਿਹੜਾ ਬਰਡਨ ਪਏਗਾ, ਉਹਦੇ ਉੱਤੇ ਵੀ ਅੱਜ ਰੂਪਰੇਖਾ ਬਣਾਉਣ ਦੀ ਇੱਕ ਨਵੀਂ ਟੀਮ ਬਣਾਤੀ ਗਈ ਹੈ। ਸੋ ਜਿੱਥੇ ਸੈਵਨਥ ਪੇ ਦੇਣ ਦੀ ਗੱਲ ਕੀਤੀ ਹੈ, ਪੋਸਟ ਫਿਕਸੇਸ਼ਨ ਦੀ ਗੱਲ ਕੀਤੀ ਹੈ, ਔਰ ਇਹਦੇ ਨਾਲ ਨਾਲ ਪਿਛਲੇ ਕਈ ਸਾਲਾਂ ਤੋਂ ਜਿਹੜੀਆਂ ਸਾਡੀਆਂ ਫੀਸ ਐਨਹਾਂਸਮੈਂਟਸ ਐਨਹਾਂਸਮੈਂਟ ਨਹੀਂ ਹੋਈਆਂ ਸੀ, ਫੀਸਾਂ 'ਚ ਵਾਧਾ ਨਹੀਂ ਹੋਇਆ, ਜਿਹਦੇ ਕਰਕੇ ਸਾਨੂੰ ਬੜਾ ਵੱਡਾ ਫਾਈਨੈਂਸ਼ੀਅਲ ਲਾਸ ਹੋਇਆ, ਉਹ ਸਾਰੀਆਂ ਫੀਸਾਂ ਵੀ ਅੱਗੇ ਵਧਾਈਆਂ ਜਾਣਗੀਆਂ ਔਰ ਉਹਦੀਆਂ ਵਧਾਈਆਂ ਜਾਣਗੀਆਂ ਜਿਹੜੇ ਕਿ ਸਾਡੇ ਜਿਹੜੇ ਪਰਿਵਾਰ ਨੇ, ਜਿਹੜੇ ਸਿੱਖ ਪਰਿਵਾਰ ਨੇ ਜਾਂ ਜਿਹੜੇ ਪਰਿਵਾਰ ਜਿਹੜੇ ਘੱਟ ਅਫੋਰਡ ਕਰਦੇ ਨੇ, ਉਹਨਾਂ ਦੇ ਪਾਕਟ ਸਾਈਜ਼ ਦੇ ਹਿਸਾਬ ਦੇ ਨਾਲ ਵਧਾਈ ਜਾਏਗੀ, ਨਾ ਕਿ ਅਨਾਪ ਸ਼ਨਾਪ ਤਰੀਕੇ ਦੇ ਨਾਲ। ਸੋ ਇਹ ਕਦਮ ਜਿਹੜੇ ਨੇ ਅੱਜ ਜਿੱਥੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸੁਸਾਇਟੀ ਦੀ ਪਹਿਲੇ ਸਵੇਰੇ ਮੀਟਿੰਗ ਕੀਤੀ ਗਈ, ਉਹਦੇ ਵਿੱਚ ਸਕੂਲਾਂ ਦੀ ਪਾਲਿਸੀ ਬਣਾਈ ਗਈ ਔਰ ਹੁਣ ਜਿਹੜੀ ਹੈ ਇਹ ਐਗਜ਼ੈਕਟਿਵ ਦੇ ਵਿੱਚ ਪਾਸ ਕੀਤਾ ਗਿਆ। ਔਰ ਜਿਹੜਾ ਸਾਡਾ ਸਟਾਫ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਅਣਥੱਕ ਸੇਵਾ ਕਰਦਾ, ਜਿਨ੍ਹਾਂ ਨੇ ਕਦੀ ਵੀ ਭਾਵੇਂ ਦਿਨ ਹੋਵੇ ਰਾਤ ਹੋਵੇ ਸਾਡੀ ਗੱਲਾਂ ਤੇ ਹਮੇਸ਼ਾ ਪਹਿਰਾ ਦਿੰਦਾ, ਉਹ ਸਟਾਫ ਜਿਨੇ ਕੋਵਿਡ ਦੇ ਸਮੇਂ ਦੇ ਵਿੱਚ ਸਾਡੇ ਨਾਲ ਹਰ ਵਕਤ ਬਾਂਹ ਬਣ ਕੇ ਖੜੇ ਹੋਏ, ਕਿਸਾਨੀ ਮੋਰਚੇ 'ਚ ਸਾਡੇ ਨਾਲ ਬਾਂਹ ਬਣ ਕੇ ਖੜੇ ਹੋਏ, ਸਾਲ-ਸਾਲ ਆਪਣੇ ਘਰ ਨਹੀਂ ਗਏ ਔਰ ਸੇਵਾਵਾਂ ਕੀਤੀਆਂ ਲੋਕਾਂ ਦੀਆਂ, ਉਹਨਾਂ ਦਾ ਕਿਧਰੇ ਨਾ ਕਿਧਰੇ ਹੱਕ ਜਿਹੜਾ ਹੈ ਉਹ ਪਿੱਛੇ ਹੋ ਜਾਂਦਾ, ਕਿਉਂਕਿ ਜਿਸ ਵਕਤ ਜਿਹੜੀਆਂ ਫਾਈਨੈਂਸ਼ੀਅਲ ਜਿਹੜੀਆਂ ਅਸਿਸਟੈਂਸ ਹੈ ਉਹ ਗੁਰਦੁਆਰਾ ਕਮੇਟੀ ਤੋਂ ਦਿੱਤੀਆਂ ਜਾਂਦੀਆਂ, ਤੇ ਉਹਨਾਂ ਦੇ ਹੱਕ ਨੂੰ ਵੀ ਦੇਖਦੇ ਹੋਏ ਅੱਜ ਉਹਨਾਂ ਦਾ ਵੀ ਦਸ ਪਰਸੈਂਟ ਡੀਏ ਦਾ ਇਜ਼ਾਫਾ ਅੱਜ ਤੋਂ ਅਨਾਉਂਸ ਕਰਤਾ ਗਿਆ। ਸੋ ਇਹ ਫਾਈਨੈਂਸ਼ੀਅਲ ਜਿਹੜੇ ਇਸ ਵਕਤ ਅੱਜ ਫੈਸਲੇ ਲਏ ਗਏ ਹੈ, ਮੈਂ ਸਮੁੱਚੀ ਟੀਮ ਦਾ, ਐਗਜ਼ੈਕਟਿਵ ਦਾ ਧੰਨਵਾਦ ਕਰਦਾ। ਔਰ ਕਈ ਹੋਰ ਇਹੋ ਜਿਹੇ ਮੁੱਦੇ ਸੀ ਜਿਨ੍ਹਾਂ ਦੇ ਨਾਲ ਜਿਹੜੇ ਅੱਛੇ ਸੁਝਾਵਾਂ ਦੇ ਨਾਲ ਮੈਂ ਸਮਝਦਾ ਕਿ ਅਗਲੇ ਆਉਣ ਵਾਲੀ ਜਿਹੜਾ ਸਿਸਟਮ ਹੈ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਸੁਚਾਰੂ ਰੂਪ ਨਾਲ ਚੱਲ ਸਕੇਗਾ।
ਲੰਬੇ ਸਮੇਂ ਤੋਂ ਸਾਡੀਆਂ ਵਿਚਾਰਾਂ ਚੱਲ ਰਹੀਆਂ ਸੀ। ਪਿਛਲੇ ਜਿਹੜੀ ਐਗਜ਼ੈਕਟਿਵ ਸੀ, ਅਸੀਂ ਉਸ ਦੇ ਵਿੱਚ ਵੀ ਡਿਸਕਸ ਕੀਤਾ ਸੀ। ਉਸ ਤੋਂ ਬਾਅਦ ਵੀ ਸਾਡੇ ਸਕੂਲ ਦੇ ਸਾਰੇ ਚੇਅਰਮੈਨ ਸਾਹਿਬ, ਮੈਨੇਜਰ ਸਾਹਿਬ, ਅਸੀਂ ਸਾਰਿਆਂ ਨੂੰ ਬੁਲਾ ਕੇ ਵਿਚਾਰ ਵਟਾਂਦਰਾ ਕੀਤਾ ਸੀ। ਸੋ ਅਲਟੀਮੇਟਲੀ ਉਹ ਡਿਸੀਜਨ ਅੱਜ ਦੀ ਐਗਜ਼ੈਕਟਿਵ ਦੇ ਵਿੱਚ ਲਿਆ ਹੈ ਕਿ ਸੈਵਨਥ ਪੇ ਕਮਿਸ਼ਨ ਜਿਹੜਾ ਉਹ ਇੰਪਲੀਮੈਂਟ ਕੀਤਾ ਜਾਏਗਾ, ਕਿਉਂਕਿ ਕਾਨੂੰਨੀ ਤੌਰ ਦੇ ਉੱਤੇ ਵੀ ਕੋਰਟ ਵੱਲੋਂ ਵੀ ਆਰਡਰ ਸੀ ਤੇ ਇੱਕ ਮੋਰਲੀ ਵੀ ਸਮਝਦੇ ਹੋਏ ਅਸੀਂ ਇਹ ਡਿਸੀਜਨ ਲਿਆ ਹੈ ਔਰ ਸਾਰੇ ਐਗਜ਼ੈਕਟਿਵ ਦੇ ਵਿੱਚ ਸਰਬਸੰਮਤੀ ਦੇ ਨਾਲ ਇਹ ਮਤਾ ਜਿਹੜਾ ਪਾਸ ਕੀਤਾ ਗਿਆ, ਕਿਉਂਕਿ ਸਟਾਫ ਹੈ, ਸਟਾਫ ਦੇ ਵਿੱਚ ਇੱਕ ਐਨਰਜੀ ਵਾਲਾ ਕੰਮ ਹੋਣਾ ਚਾਹੀਦਾ, ਚੰਗਾ ਮਾਹੌਲ ਬਣਨਾ ਚਾਹੀਦਾ, ਸਕੂਲਾਂ ਦਾ ਚੰਗਾ ਵਾਤਾਵਰਨ ਹੋਣਾ ਚਾਹੀਦਾ, ਪੋਜ਼ਿਟਿਵ ਐਨਰਜੀ ਦੇ ਨਾਲ ਜਿਹੜੇ ਟੀਚਰਸ ਹੈ, ਸਟਾਫ ਹੈ, ਉਹ ਕੰਮ ਕਰਨ ਸਕੂਲ ਦੇ ਵਿੱਚ ਔਰ ਸਕੂਲਾਂ ਦੀ ਚੜ੍ਹਦੀ ਕਲਾ ਹੋਵੇ। ਦੇਖੋ, ਪਿਛਲੇ ਕਰੀਬ ਕਰੀਬ ਸੱਤ ਅੱਠ ਸਾਲ ਤੋਂ ਫੀਸ ਨਹੀਂ ਵਧਾਈ ਗਈ, ਜਦ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਹਰ ਸਾਲ ਫੀਸ ਵਧਾਈ ਜਾਂਦੀ ਹੈ। ਸੋ ਅਸੀਂ ਇਹ ਫੈਸਲਾ ਜਿਹੜਾ ਲਿਆ ਬੜਾ ਸੋਚ ਸਮਝ ਕੇ ਕਿ ਫੀਸ ਉਨੀ ਕੁ ਵਧਾਈ ਜਾਏ ਕਿ ਜਿਹੜਾ ਕਿਸੇ ਵੀ ਪੇਰੈਂਟ ਨੂੰ, ਮਾਤਾ ਪਿਤਾ ਦੇ ਉੱਤੇ ਬੋਝ ਨਾ ਬਣੇ। ਔਰ ਨਾਲ ਦੀ ਨਾਲ ਕਿਉਂਕਿ ਕਰੀਬ ਕਰੀਬ ਜਿਹੜਾ ਵੱਡਾ ਇੱਕ ਮਾਰਜਨ ਜਿਹੜਾ ਸਿਕਸ ਪੇ ਤੋਂ ਸੈਵਨਥ ਪੇ ਤੇ ਜਾਣਾ ਹੈ, ਸੋ ਉਹ ਵੀ ਮੀਟ ਆਊਟ ਕਰਨਾ ਹੈ। ਲੇਕਿਨ ਇਹ ਬੜਾ ਮਾਰਜੀਨਲ ਜਿਹਾ ਜਿਹੜਾ ਫੀਸ ਹੋਏਗੀ, ਮਾਮੂਲੀ ਜਿਹੀ, ਕੋਈ ਬਹੁਤ ਜ਼ਿਆਦਾ ਨਹੀਂ ਵਧਾ ਰਹੇ, ਲੇਕਿਨ ਪੋਸਟ ਫਿਕਸੇਸ਼ਨ ਜਿਹੜੀ ਆ ਉਹ ਜ਼ਰੂਰ ਕਰ ਰਹੇ ਆ ਕਿ ਜੋ ਸਰਪਲਸ ਸਟਾਫ ਹੈ, ਉਹ ਸਰਪਲਸ ਸਟਾਫ ਦਾ ਕੈਲਕੂਲੇਸ਼ਨ ਕਰਕੇ ਪੋਸਟ ਫਿਕਸੇਸ਼ਨ ਕੀਤੀ ਜਾਏ ਔਰ ਜਿਹੜਾ ਫਾਲਤੂ ਸਟਾਫ ਹੈ, ਜਿਨ੍ਹਾਂ ਦਾ ਜ਼ਰੂਰਤ ਨਹੀਂ ਹੈ, ਉਹਨਾਂ ਨੂੰ ਜਿਹੜਾ ਹੈ ਉਹਨਾਂ ਦਾ ਬਾਹਰ ਦਾ ਰਸਤਾ ਜਿਹੜਾ ਦਿਖਾਇਆ ਜਾਏ।
ਅੱਜ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸ ਪਰਸੈਂਟ ਡੀਏ ਸਾਰੇ ਸਟਾਫ ਵਾਸਤੇ ਅਨਾਉਂਸ ਕੀਤਾ ਗਿਆ ਹੈ, ਉਹਨਾਂ ਤੋਂ ਉਸ ਤੋਂ ਇਲਾਵਾ ਠੰਡੀਆਂ ਵਰਦੀਆਂ ਔਰ ਬੱਚਿਆਂ ਦੇ ਵਜ਼ੀਫੇ ਦੇ ਪੈਸੇ ਪਾਸ ਕੀਤੇ ਗਏ ਨੇ। ਉਹਦੇ ਨਾਲ ਉਹਦੇ ਵਿੱਚ ਸਾਰੇ ਸਟਾਫ ਵਿੱਚ ਬੜੀ ਖੁਸ਼ੀ ਲਹਿਰ ਪਹੁੰਚੀ ਹੈ ਔਰ ਮੁਲਾਜ਼ਮਾਂ ਦੇ ਵਿੱਚ ਇਸ ਗੱਲ ਦੀ ਖੁਸ਼ੀ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕਾਂ ਨੇ, ਭਾਵੇਂ ਕਿ ਇਸ ਟਾਈਮ ਉਹਨਾਂ ਤੋਂ ਉੱਤੇ ਕਾਫੀ ਫਾਈਨੈਂਸ ਤੌਰ ਤੇ ਚੱਲ ਰਿਹਾ ਹੈ, ਪਰੰਤੂ ਫਿਰ ਵੀ ਉਹਨਾਂ ਸਮੇਂ-ਸਮੇਂ ਤੇ ਮੰਗਾਂ ਨੂੰ ਮੰਨਦੇ ਹੋਏ ਸਟਾਫ ਦਾ ਪੂਰਾ ਧਿਆਨ ਰੱਖਦੇ ਨੇ ਔਰ ਸਟਾਫ ਵੱਲੋਂ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਟਾਫ ਹੋਰ ਵੀ ਵੱਧ ਚੜ੍ਹ ਕੇ ਇਸ ਤਰ੍ਹਾਂ ਗੁਰਧਾਮ ਸੇਵਾ ਕਰਦਾ ਰਹੇਗਾ ਔਰ ਪ੍ਰਬੰਧਕ ਕਮੇਟੀ ਨੇ ਜਿਸ ਤਰ੍ਹਾਂ ਪਹਿਲਾਂ ਸੇਵਾ ਕੀਤੀ ਹੈ ਕਰੋਨਾ ਦੇ ਟਾਈਮ, ਕਿਸਾਨਾਂ ਦੇ ਟਾਈਮ ਜਾਂ ਹੋਰ ਕਿਸੇ ਵੀ ਸਮੱਸਿਆ ਸਮੇਂ, ਉਸ ਤਰ੍ਹਾਂ ਸਟਾਫ ਜਿਹੜਾ ਉਹ ਕੰਮ ਕਰਦਾ।
दिल्ली से गुरुद्वारा प्रबंधक कमेटी के प्रधान साहब सरदार हरमीत सिंह जी कालका, जनरल सकੱਤਰ सरदार जगदीश सिंह कालो और हमारे सत्कारयोग चेयरमैन साहब हैं सरदार अमरजीत सिंह पिंकी और सरदार हरविंदर सिंह केपी, सारे मेंबर कमेटी टीम है जो जिन्होंने भी और हमारे जनरल मैनेजर और हमारे सिंह साहब बैठे ने जिन्होंने एफर्ट किया है काफ़ी सालों से और जो दस परसेंट हमारे लिए जो स्टाफ के लिए बढ़ाया है, उसके लिए हम दिल्ली सिख गुरुद्वारा कमेटी का धन्यवाद करते हैं। हमें बड़ी खुशी है कि अगर ऐसे ही हमारे जो हक हैं हमें मिलते रहे तो हमें बड़ी खुशी होएगी और हमारा स्टाफ भी खुश होगा, क्योंकि आज के ज़माने में जो महंगाई बढ़ी हुई है उससे जो तनख्वाह मिलती है बहुत कम लोगों का मतलब गुजारा होता है। इसलिए हम तो एक बार फिर निवेदन करेंगे कि दिल्ली सिख गुरुद्वारा कमेटी को धन्यवाद करते हैं कि जो हमारे बाकी जो डीए अगर बैलेंस है, अगर वो भी हमें समय से मिल जाए तो हम उसके लिए भी और बहुत बहुत धन्यवाद करेंगे।
एट फिफ्टी से सेवादार शुरू होगा। लेवल जैसे जैसे ऊपर जाएगा, बेसिक ऊपर जाएगा, वैसे वैसे अपना फायदा होगा।
कब से मांग थी आप लोगों की?
मांग तो आपको पता ही है कितने टाइम से चल रही थी, लेकिन आज परवान हो गई है हमारी।